Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਚਾਹਲ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੀਰ ਲੱਖ ਦਾਤਾ ਜੀ ਦੀ ਜਗ੍ਹਾ ਤੇ ਪਿੰਡ ਚਚਰਾੜੀ ਵਿਖੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ।
ਮੇਲੇ ਵਿੱਚ ਅੱਜ ਕਲਾਕਾਰ ਲੱਗਣਗੇ, ਬਨੀਤ ਖਾਨ ਲੱਗਣਗੇ ਤੇ ਸ਼ਾਮ ਨੂੰ 4 ਵਜੇ ਪਰਵੇਜ਼ ਆਲਮ, ਰਾਤ ਨੂੰ 9 ਵਜੇ ਡਰਾਮਾ ਸ਼ੁਰੂ ਹੋਊਗਾ। ਤੇ ਇਸ ਨਾਲ ਸਾਡੇ ਮੌਜੂਦਾ ਗੱਦੀ ਨਸ਼ੀਨ ਬਾਬਾ ਲਛਮਣ ਦਾਸ ਜੀ ਇੱਥੇ ਸਾਡੇ ਨਾਲ ਮੌਜੂਦ ਖੜ੍ਹੇ ਨੇ। ਉਹਨਾਂ ਵੱਲੋਂ ਬਹੁਤ ਬਹੁਤ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀ ਸੰਗਤ 'ਚ ਬਹੁਤ ਉਤਸ਼ਾਹ ਆ।
ਉਤਸ਼ਾਹ ਦੀ ਗੱਲ ਕਰਦੇ ਹਾਂ, ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਹੁੰਦਾ ਹੈ, ਪਰ ਸੰਗਤਾਂ ਦੇ ਮਨ 'ਚ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਵੱਧ ਚੜ੍ਹ ਕੇ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਦੇ ਮਨ 'ਚ ਬਹੁਤ ਉਤਸ਼ਾਹ ਆ। ਸਵੇਰ ਤੋਂ ਹੀ ਛਬੀਲਾਂ ਲੰਘੇ ਚੱਲਦੀਆਂ, ਛਬੀਲਾਂ ਲੱਗੀਆਂ ਨੇ, ਲੰਗਰ ਪੱਕ ਰਹੇ ਨੇ, ਬਹੁਤ ਵਧੀਆ ਚੱਲ ਰਿਹਾ ਸਾਰਾ ਕੁਛ। ਬਹੁਤ ਉਤਸ਼ਾਹ ਆ ਸੰਗਤਾਂ 'ਚ।
ਗਾਇਕਾਂ ਦੀ ਗੱਲਬਾਤ ਕਰਦੇ ਹਾਂ ਤੇ ਕਿਹੜੇ ਮੁੱਖ ਆਪਣੇ ਸਾਰੇ ਗੀਤਕਾਰ ਹਾਜ਼ਰੀ ਭਰਨ?
ਅੱਜ ਕਲਾਕਾਰ ਬਨੀਤ ਖਾਨ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਬਾਅਦ ਪਰਵੇਜ਼ ਆਲਮ ਸ਼ਾਮ ਨੂੰ 4 ਵਜੇ ਤੋਂ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਉਧਰ ਰਾਤ ਨੂੰ 9 ਵਜੇ ਤੋਂ ਲੈ ਕੇ ਧਰਮਵੀਰ ਪਰਦੇਸੀ ਆਪਣਾ ਡਰਾਮਾ ਪੇਸ਼ ਕਰਨਗੇ ਤੇ ਫਿਰ ਮੇਲੇ ਦੀ ਸਮਾਪਤੀ ਹੋਵੇਗੀ।
ਠੀਕ ਹੈ।
ਹਾਂਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਵੇਖ ਰਹੀ ਹੈ। ਨੌਜਵਾਨਾਂ ਨੂੰ ਤੇ ਸੰਗਤ ਨੂੰ ਕੀ ਬੇਨਤੀ ਕਰੋਗੇ?
ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਇਸ ਮੇਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਓ, ਜਾ ਕੇ ਤੁਹਾਨੂੰ ਜਵਾਨੀ ਬਚ ਸਕੇ, ਕਿਸਾਨੀ ਬਚ ਸਕੇ। ਬਹੁਤ ਵਧੀਆ ਇਹ ਪ੍ਰੋਗਰਾਮ, ਵੱਧ ਚੜ੍ਹ ਕੇ ਹਿੱਸੇ ਲੈਣੇ ਚਾਹੀਦੇ।
NRI ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ?
NRI ਵੀਰਾਂ ਵੱਲੋਂ ਸਾਡੇ ਭਰਾ ਬਹੁਤ ਸਹਿਯੋਗ ਕਰਦੇ, ਉਹਨਾਂ ਦੇ ਸਿਰ ਤੇ ਹੀ ਆ। ਬਹੁਤ ਵਧੀਆ ਸਹਿਯੋਗ ਆ ਇਹਨਾਂ ਵੀਰਾਂ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ।
ਆਹ ਜਿਹੜਾ ਸਾਲਾਨਾ ਮੇਲਾ ਪੀਰ ਬਾਬਾ ਲੱਖ ਦਾਤਾ ਜੀ ਦਰਬਾਰ ਤੇ ਲੱਗ ਰਿਹਾ ਹੈ ਹਰ ਸਾਲ ਦੀ ਤਰ੍ਹਾਂ, ਬਹੁਤ ਹੀ ਉਤਸ਼ਾਹ ਭਰਿਆ ਜੀ। ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਇੰਨੀ ਗਰਮੀ ਦੇ ਬਾਵਜੂਦ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਬਾਬਾ ਜੀ ਦੇ ਦਰਬਾਰ ਵਿੱਚ ਆਪਣਾ ਆਸ਼ੀਰਵਾਦ ਲੈਣ ਲਈ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਸ਼ੁਭਕਾਮਨਾਵਾਂ ਤੇ ਮੇਲੇ ਦੌਰਾਨ ਜਿਹੜੇ ਆਪਣੇ ਨਿਯਮਾਂ ਦੀ ਪਾਲਣਾ ਕਰਨ, ਬੜੇ ਹੀ ਸੰਯਮ ਦੇ ਨਾਲ ਸਾਰੇ ਆਪਣੇ ਮੇਲੇ ਨੂੰ ਨਿਪਟਾਰੇ ਵੱਲ ਤੋਰਿਆ ਜਾਵੇ।
ਬਾਤ ਕਰਦੇ ਹਾਂ ਸੰਗਤਾਂ ਦੀ, ਕਿੱਥੋਂ ਕਿੱਥੋਂ ਹਾਜ਼ਰੀਆਂ ਭਰਦੇ ਨੇ?
ਸੰਗਤਾਂ ਦੀ ਜੇ ਗੱਲ ਕਰੀਏ, ਸੰਗਤ ਬਹੁਤ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆ ਰਹੀ ਹੈ ਜੀ। ਆਸ-ਪਾਸ ਦੇ ਤਕਰੀਬਨ 20-25 ਜਾਂ 30 ਪਿੰਡਾਂ ਤੋਂ ਵੀ ਜ਼ਿਆਦਾ ਸੰਗਤ ਆ ਕੇ ਹਾਜ਼ਰੀ ਭਰਦੀ ਹੈ, ਜੋ ਕਿ ਨਾਰਮਲੀ ਵੀ ਹਰ ਹਫਤੇ ਜਾਂ ਜੇਠੇ ਵੀਰਵਾਰ ਆਉਂਦੀ ਹੀ ਆਉਂਦੀ ਹੈ ਇੱਥੇ।
ਲਗਾਤਾਰ ਜੀ ਐਤਕੀ ਕਿੰਨਵਾਂ ਮੇਲਾ ਆਪਣੀ ਹੋ ਰਿਹਾ ਹੈ?
ਕਈ ਸਾਲਾਂ ਤੋਂ ਹੋ ਰਿਹਾ ਜੀ, ਸਾਡੀ ਸੁਰਤ ਤੋਂ ਪਹਿਲਾਂ ਦਾ ਹੋ ਰਿਹਾ ਹੈ। ਜੇ ਅਸੀਂ ਗਿਣਤੀ ਦੀ ਗੱਲ ਕਰੀਏ, ਗਿਣਤੀ ਸ਼ਾਇਦ ਨਹੀਂ ਸਾਨੂੰ ਪਤਾ, ਬਟ ਕਈ ਸਾਲਾਂ ਤੋਂ ਚੱਲ ਰਿਹਾ ਜੀ।
ਜ਼ਕਰੀਆ ਲੱਖ ਦਾਤਾ ਲਾਲਾਂ ਵਾਲੀ ਸਰਕਾਰ। ਇੱਕ ਵਾਰੀ ਲਾਲਾਂ ਵਾਲੀ ਸਰਕਾਰ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰੋ, ਜਿਹੜੇ ਜਿਹੜੇ ਅੱਜ ਕੁਝ ਲੈਣ ਆਏ ਹੋ ਉਸ ਦਰਬਾਰ ਤੋਂ। ਥੋੜਾ ਮੌਕਾ ਦੇਵੇ ਨਾ, ਆਲ ਓਵਰ ਖੋਲ ਦਿਓ, ਬਾਹਰ ਬਾਹਰ ਕਰ ਦਿਓ। ਕਿ ਤੇਰੇ ਦਰ ਪੇ ਮੈਂ ਪੜਾ ਰਹੂੰ। ਸਾਡੇ ਅਨੂਪ ਭਾਜੀ, ਜਿਨ੍ਹਾਂ ਦੀ ਬਦੌਲਤ ਸਾਡੇ ਰੱਬ ਵਰਗੇ ਸਰੂਪਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਸਾਡੇ ਗੱਦੀ ਨਸ਼ੀਨ ਲక్ష్ਮਣ ਬਾਬਾ ਜੀ, ਜਿਹੜੇ ਜਿਹੜੇ ਇਸ ਦਰਬਾਰ ਨੂੰ ਮੰਨਦੇ ਨੇ, ਕੁਝ ਮੰਗਣ ਆਏ ਹੋ, ਅੱਜ ਖੁੱਲ੍ਹ ਕੇ ਤਾੜੀ। ਕਿ ਜਿਹੜਾ ਦਰ ਤੇ ਆ ਗਿਆ, ਉਹਦੀ ਹਾਜ਼ਰੀ ਲੱਗਦੀ ਹੈ। ਇਹ ਮੈਂ ਅਜ਼ਮਾਈ ਹੋਈ ਗੱਲ ਹੈ ਤੇ ਕੋਈ ਆ ਜਾਏ, ਉਹਨੂੰ ਖਾਲੀ ਨਹੀਂ ਮੋੜਿਆ ਜਾਂਦਾ। ਇੱਕ ਵਾਰੀ ਤਾੜੀ ਮਾਰੋ ਇਸ ਦਰਬਾਰ ਦੇ ਲਈ। ਭਾਵੇਂ ਕੋਈ ਆ ਜਾਏ, ਉਹਦੀ ਹਾਜ਼ਰੀ ਲੱਗਦੀ ਹੈ। ਮੈਂ ਵੀ ਪਹਿਲਾਂ ਸਾਈਂ ਮੰਗਣ ਆਇਆ ਸੀ, ਅੱਜ ਇਸ ਦਰਬਾਰ। ਰਹਿਮਤ ਦਾ ਦਰਿਆ ਇਲਾਹੀ, ਜੋ ਹਰ ਦਮ ਵਗਦਾ ਤੇਰਾ।
ਬਖਸ਼ੇ ਮੈਨੂੰ ਤਾਂ ਕੰਮ ਬਣ ਜਾਵੇ ਮੇਰਾ।
ਓ ਸਾਰੇ ਕਹਿੰਦੇ ਮੈਂ ਤੇਰਾ।
ਤੇਰਾ ਤੇਰਾ
ਬਸ ਕੰਮ ਬਣ ਜਾ। ਮੈਂ ਨੀ ਮਾਮੇ ਮੁਰਸ਼ਿਦ ਮੈਂ ਨੀ ਮਾਮੇ ਮੁਰਸ਼ਿਦ ਨੌਚਿਆਂ ਦੇ, ਉਹ ਜਿਨ੍ਹਾਂ ਨੀਵਿਆਂ ਨਾਲ ਦੀ, ਜਿਨ੍ਹਾਂ ਨੀਵਿਆਂ ਨਾਲ ਮੁਸਾਫਿਰ ਜਾ,
ਜਾਗ ਮੁਸਾਫਿਰ ਜਾ,
ਜਾਗ ਮੁਸਾਫਿਰ ਜਾ,
ਜਾਗ ਮੁਸਾਫਿਰ ਜਾ,
ਜਾਗ ਮੁਸਾਫਿਰ ਜਾ।
ਸਰਗੀ ਦਾ ਮੁਸਾਫਿਰ ਜਾਗ ਮੇਲਾ ਸਰਗੀ ਦਾ, ਜਾਗ ਮੁਸਾਫਿਰ ਜਾਗ ਵੇਲਾ ਸਰਗੀ ਦਾ, ਖੁੱਲ੍ਹਾ ਏ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਮੇਲਾ ਸਰਗੀ ਦਾ, ਖੁੱਲ੍ਹਾ ਏ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਮੇਲਾ ਸਰਗੀ ਦਾ, ਖੁੱਲ੍ਹਾ ਏ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਖੁੱਲ੍ਹਾ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਵੇਲਾ ਸਰਗੀ ਦਾ, ਖੁੱਲ੍ਹਾ ਏ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਵੇਲਾ ਸਰਗੀ ਦਾ, ਖੁੱਲ੍ਹਾ ਏ ਦਰਬਾਰ ਮੁਹੰਮਦ ਅਰਬੀ ਦਾ। ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ, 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 ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ। ਮੇਰੇ ਸਾਈਂ ਦੇ ਦਰਬਾਰ ਕਲਮਾ ਪੜ੍ਹਿਆ। ਸਮਝ ਆਈ? ਹੱਥ ਉੱਪਰ ਕਰ ਇੱਕ ਵਾਰੀ। ਜਿਵੇਂ ਜੋ ਬੋਲਿਆ ਸਮਝ ਆਇਆ, ਚੰਗੀ ਤਰ੍ਹਾਂ ਹੱਥ ਉੱਪਰ ਕਰੋ। ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ, ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ, ਜਾਗ ਮੁਸਾਫਿਰ ਆਈਆਂ, ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ, ਜਾਗ ਮੁਸਾਫਿਰ ਜਾਗ ਚਿੱਟੀਆਂ ਦਰਿਆਈਆਂ। ਲਾਲਾਂ ਵਾਲੇ ਦੇ ਦਰਬਾਰ ਮੈਂ ਕਲਮਾ ਪੜ੍ਹ ਆਈਆਂ, ਲਾਲਾਂ ਵਾਲੇ ਦੇ ਦਰਬਾਰ ਮੈਂ ਕਲਮਾ ਪੜ੍ਹ ਆਈਆਂ, ਲਾਲਾਂ ਵਾਲੇ ਦੇ ਦਰਬਾਰ ਮੈਂ ਕਲਮਾ ਪੜ੍ਹ ਆਈਆਂ। ਲਾ ਇਲਾਹਾ ਇল্লাল্ਲਾਹ, ਲਾ ਇਲਾਹਾ ਇল্ਲਾল্ਲਾਹ, ਲਾ ਇਲਾਹਾ ਇল্ਲਾল্ਲਾਹ। ਲਾਲਾਂ ਵਾਲੇ ਦੇ ਦਰਬਾਰ ਮੈਂ ਕਲਮਾ ਪੜ੍ਹ ਆਈਆਂ, ਵਾਲੇ ਦੇ ਦਰਬਾਰ ਮੈਂ ਕਲਮਾ ਪੜ੍ਹ ਆਈਆਂ। ਜਾਗ ਮੁਸਾਫਿਰ ਜਾਗ ਮੰਜ਼ਲੀ ਵੇਲੇ ਦੀ, ਜਾਗ ਮੁਸਾਫਿਰ ਜਾਗ ਮੰਜ਼ਲੀ ਵੇਲੇ ਦੀ, ਜਾਗ ਮੁਸਾਫਿਰ
ਦੀਆਂ ਘੜੀਆਂ ਸਮਾਪਤ ਨੇ ਜੀ। ਪੀਰ ਲੱਖ ਦਾਤਾ ਦਰਬਾਰ, ਪਿੰਡ ਚਚਰਾੜੀ, ਇਸ ਦਰਬਾਰ ਦੇ ਗੱਦੀ ਨਸ਼ੀਨ ਸਾਡੇ ਪੀਰ ਮੁਰਸ਼ਦ ਇਹ ਸਾਈਂ ਲక్ష్ਮਣ ਸ਼ਾਹ ਜੀ ਤਸ਼ਰੀਫ ਲਿਆਏ ਨੇ। ਇੱਕ ਵਾਰੀ ਭਰਵੀਂ ਜਿਹੀ ਤਾੜੀ ਦੇ ਨਾਲ ਫਕੀਰਾਂ ਦਾ ਇਸਤਕਬਾਲ ਕਰੋ, ਕਿਉਂਕਿ ਮਹਿਫਲ ਦੀ ਸ਼ੁਰੂਆਤ ਹੋਣੀ ਹੈ। ਸੋ ਇੱਕ ਵਾਰੀ ਫਿਰ ਤੋਂ ਤਮਾਮ ਪ੍ਰਬੰਧਕਾਂ ਨੂੰ, ਆਏ ਹੋਏ ਸਾਰੇ ਸੇਵਾਦਾਰਾਂ ਨੂੰ, ਦਾਤਾ ਜੀ ਦੇ ਖਿਦਮਤਗਾਰਾਂ ਨੂੰ, ਦਾਤਾ ਜੀ ਦੇ ਇਸ ਸੋ ਆਪਾਂ ਉਹਨਾਂ ਨੂੰ ਵੀ ਸੁਣਨਾ ਹੈ। ਸੋ ਜਿੰਨੀ ਵੀ ਸੰਗਤ ਇਸ ਪੰਡਾਲ ਤੋਂ ਬਾਹਰ, ਦਰਬਾਰ ਤੋਂ ਬਾਹਰ ਇੱਧਰ ਉੱਧਰ ਘੁੰਮ ਰਹੀ ਹੈ, ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ, ਬਜ਼ੁਰਗ, ਦਾਤਾ ਜੀ ਸਾਰੇ ਖਿਦਮਤਗਾਰ, ਸਾਰੇ ਮੁਰੀਦ, ਸਾਰੇ ਆਸ਼ਿਕ ਪਾਕ ਜਿੰਨੇ ਵੀ ਪਹੁੰਚੇ ਨੇ, ਸਾਰੇ ਅੱਗੇ ਗੁਜ਼ਾਰਿਸ਼ ਹੈ ਕਿ ਦਾਤਾ ਜੀ ਦਾ ਖੂਬਸੂਰਤ ਪੰਡਾਲ ਸਜਿਆ ਹੋਇਆ ਹੈ, ਸੋ ਆਪ ਸਭ ਨੇ ਆ ਕੇ ਵਿਰਾਜਮਾਨ ਹੋਣਾ ਹੈ। ਵਾਹ ਜੀ ਵਾਹ, ਹਰਕੁਲਿਸ ਬਾਊਂਸਰ ਸਿਕਿਉਰਿਟੀ ਜਲੰਧਰ ਵਾਲੇ ਵੀਰਾਂ ਦਾ ਵੀ ਖਾਸ ਤੌਰ ਤੇ ਸ਼ੁਕਰਾਨਾ, ਜਿਹੜੇ ਕਿ ਇਸ ਮੇਲੇ ਨੂੰ ਕਵਰੇਜ ਕਰਨ ਦੇ ਲਈ ਪਹੁੰਚੇ ਨੇ। ਆਪ ਸਭ ਦੀ ਪ੍ਰੋਡਕਸ਼ਨ ਦੇ ਲਈ ਪਹੁੰਚੇ ਨੇ, ਸੋ ਉਹਨਾਂ ਦਾ ਵੀ ਇਸਤਕਬਾਲ, ਇਹਨਾਂ ਦਾ ਵੀ ਖਾਸ ਤੌਰ ਤੇ ਕੋਟਨ ਕੋਟ ਧੰਨਵਾਦ। ਪੰਡਾਲ ਤੋਂ ਬਾਹਰ, ਦਰਬਾਰ ਤੋਂ ਬਾਹਰ ਇੱਧਰ ਉੱਧਰ ਘੁੰਮ ਰਹੀ ਹੈ, ਸੋ ਸਾਰੀ ਸੰਗਤ ਵਿਰਾਜ ਪੰਜਾਬ ਦਾ ਨੰਬਰ 1 ਲਾਈਵ ਚੈਨਲ PB live, Ajay photography, ਜਿਨ੍ਹਾਂ ਦੇ ਵੱਲੋਂ ਦਾਤਾ ਜੀ ਦਾ ਇਹ ਮੇਲਾ ਇਹ ਵਰਲਡ ਵਾਈਡ ਲਾਈਵ ਟੈਲੀਕਾਸਟ ਹੋ ਰਿਹਾ ਹੈ। ਸੋ ਜਿੱਥੇ ਕਿਤੇ ਵੀ ਆਪ ਸਭ ਦੇ ਸਕੇ ਸੰਬੰਧੀ ਵਿਰਾਜਮਾਨ ਨੇ, ਸੋ ਲਿੰਕ ਸੈਂਡ ਜ਼ਰੂਰ ਕਰ ਦਿਓ ਤਾਂ ਜੋ ਸਰਕਾਰ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦੇ ਇਹ ਸਾਡੇ ਟਾਟਾ ਸ਼ਾਹ ਜੀ, ਟਾਟਾ ਸ਼ਾਹ ਜੀ, ਸੋ ਉਹਨਾਂ ਦੇ ਪੂਰੇ ਪਰਿਵਾਰ ਦੇ ਸ਼ੁਕਰਗੁਜ਼ਾਰ ਹਾਂ ਜੀ, ਕਿਉਂਕਿ ਹਰ ਸਾਲ ਇਹ ਦਾਤਾ ਜੀ ਦਰਬਾਰ ਦੇ ਵੱਲੋਂ ਸੇਵਾ ਹੁੰਦੀ ਹੈ। ਸੋ ਟਾਟਾ ਸ਼ਾਹ ਫੈਮਿਲੀ ਦਾ ਵੀ ਦਰਬਾਰ ਦੇ ਵੱਲੋਂ ਇਹ ਸ਼ੁਕਰਾਨਾ। ਸੋ ਨਾਲ ਦੀ ਨਾਲ ਮਹਿਫਿਲ ਕਵਾਲੀ ਦਾ ਆਗਾਜ਼ ਇਹ ਪੀਰ ਲੱਖ ਦਾਤਾ ਜੀ ਦੇ ਮੁਕੱਦਸ ਦਰਬਾਰ ਤੇ ਉਹਨਾਂ ਦੇ ਪਾਕ ਚਰਨਾਂ ਦੇ ਵਿੱਚ ਇੱਕ ਵਾਰੀ ਭਰਵੀਂ ਜਿਹੀ ਤਾੜੀ ਤੋਂ ਪਹਿਲਾਂ ਜਿੰਨੀ ਵੀ ਸੰਗਤ ਬੈਠੀ ਹੈ, ਜਿਨ੍ਹਾਂ ਸਰਕਾਰਾਂ ਦਾ ਆਪਾਂ ਉਰਸ ਮਨਾ ਰਹੇ ਹਾਂ, ਪੀਰ ਲੱਖ ਦਾਤਾ ਸਰਕਾਰ, ਸਰਕਾਰਾਂ ਦੇ ਨਾਂ ਦਾ ਭਰਵਾਂ ਜਿਹਾ ਜੈਕਾਰਾ ਲਾਵਾਂਗੇ, ਫਿਰ ਕਰੀਏ ਸ਼ੁਰੂ। ਜਿੰਨੀ ਵੀ ਸੰਗਤ ਬੈਠੀ ਹੈ, ਜੈਕਾਰਾ ਲੱਖ ਦਾਤਾ ਪੀਰ ਦਾ, ਬੋਲ ਸੱਚੇ ਦਰਬਾਰ ਕੀ। ਸੋ ਪੀਰ ਲੱਖ ਦਾਤਾ ਜੀ ਦੇ ਮੁਕੱਦਸ ਦਰਬਾਰ ਤੇ ਉਹਨਾਂ ਦੇ ਪਾਕ ਚਰਨ ਦੇ ਵਿੱਚ ਪਿਆਰੇ ਪਿਆਰੇ ਕਲਾਮਾਂ ਦੇ ਨਾਲ ਆਪ ਸਭ ਦੇ ਸਨਮੁਖ ਭਰਵੀਂ ਜਿਹੀ ਤਾੜੀ ਦੇ ਨਾਲ ਇਜਾਜ਼ਤ ਦੇ ਦਿਓ ਸਾਹਿਲ ਖਾਨ।
ਹਲੇ ਉਸਤਾਦ, ਹਲੇ, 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 ਹਲੇ।
ਲਾਲਾਂ ਵਾਲਾ ਪੀਰ ਵੇ ਸਾਈਂ ਬਾਜ ਮੁਰਸ਼ਦ ਦੀਆਂ। ਪਾਣੀ ਤਣ ਨਿਮਾਣਾ ਨੂੰ ਆ ਗਏ ਤੇ ਟਿੱਬੇ ਰਹੇ ਕੁਰਲਾਉਂਦੇ। ਤੋੜਨ ਤੰਦੂਏ ਸੁਣ ਲਿਪਟਣ ਕਛੂਏ, ਅਸੀਂ ਜਾਂਦੇ ਗੋਤੇ ਖਾਂਦੇ। ਕਾਮ ਕਰੋਧ ਦੀਆਂ ਲਹਿਰਾਂ ਵਿੱਚੋਂ ਲਾਲਾਂ ਵਾਲੇ ਨੇ ਕੱਢ ਲਿਆਂਦੇ। ਲਾਲ ਵਾਲੇ ਪੀਰ ਨੇ ਚੰਗੀ ਕੀਤੀ, ਨਹੀਂ ਤਾਂ ਵਿੱਚੇ ਹੀ ਰੁੜ੍ਹਦੇ ਜਾਂਦੇ। ਹਲੋ ਭਾਈ, ਗੱਲ ਇਹ ਹੈ ਕਿ ਮੈਂ ਤੁਹਾਡੇ ਮੁਰਸ਼ਿਦ ਬਾਝ ਗੱਲ ਨਹੀਂ ਹੱਥ ਆਉਂਦੀ, ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਸਿਦਕ ਧਾਰ ਕੇ ਅਸੀਂ ਤੈਨੂੰ ਮੰਨਿਆ, ਅਸੀਂ ਚੇਲੇ ਤੇ ਤੁਸੀਂ ਪੀਰ ਸਾਈਂ। ਬੇਰੰਗਾ ਤੁਰਿਆ ਫਿਰਦਾ ਸੀ ਬਿਨਾਂ ਮੁਰਸ਼ਿਦ, ਬੇਰੰਗਾ ਤੁਰਿਆ ਫਿਰਦਾ ਸੀ, ਮੈਨੂੰ ਰੰਗ ਨੇ ਚੜ੍ਹਾਏ ਲਾਲਾਂ ਵਾਲੇ। ਬੇਰੰਗਾ ਤੁਰਿਆ ਫਿਰਦਾ ਸੀ, ਨਹੀਂ ਤੋੜ ਨਿਭਾਉਣੀ ਆਉਂਦੀ ਸੀ, ਉਹ ਮੇਰੇ ਨਾਲ ਨਿਭਾਈ ਲੱਖ ਦਾਤਾ।
ਨਹੀਂ ਤੋੜ ਨਿਭਾਉਣੀ ਆਉਂਦੀ ਸੀ, ਨਾਲ ਨਿਭਾਈਆਂ ਲੱਖ ਦਾਤਾ।
ਤੇ ਫਿਰ ਮੈਂ ਕੀ ਕਹਿੰਦਾ, ਮੇਰੀ ਕਿਸਮਤ ਬੜੀ ਚੰਗੀ ਹੈ, ਕਿਸਮਤ ਬੜੀ ਭਾਗਾਂ ਵਾਲੀ ਹੈ। ਤੇ ਫਿਰ ਮੈਂ ਕੀ ਆਖਦਾ, ਉਹ ਚੰਗੇ ਨੇ।
ਓਏ ਰੱਬ ਕਸਮ ਤੂੰ ਰਹੇ ਜਿਆ ਵੇ। ਨਾਲ ਹੱਥ ਉੱਤੇ ਕਰਕੇ। हमको तुमसे हो गया है प्यार, क्या करें? हो गया है प्यार, क्या करें? हमको तुमसे हो गया है प्यार, क्या करें? हमको तुमसे हो गया है प्यार, क्या करें? हमको तुमसे हो गया है प्यार, क्या करें?